ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਬੈੜ ਸੂਈ ਵੀ ਤੇ ਇੱਕ ਗੱਭਣ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਆਪਣਾ ਪਿੰਡ ਭਗਤਪੁਰਾ ਜੀ।
ਨਾਮ ਕੀ ਆ ਗਿਆ?
ਧਰਮਾ।
ਠੀਕ ਹੈ, ਪਿੰਡ ਭਗਤਪੁਰਾ ਕੋਠੇ ਆ ਗਿਆ ਨਾ?
ਭਗਤਪੁਰਾ ਮੋੜ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ।
ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
ਨੰਬਰ 76529।
76529।
ਹਾਂ ਜੀ, 76529 ਤੇ 35672।
35672।
ਹਾਂ, 35।
ਜਿਹੜੀ ਆਪਾਂ ਪਹਿਲੇ ਨੰਬਰ ਤੇ ਤਾਜੀ ਸੂਈ ਵਹਿੜ ਦੇਖੀ ਨਾ, ਜੇਰ ਅਜੇ ਪੈਂਦੀ ਹੈ ਇਹਦੀ, ਹਨਾ, ਪਈ ਜਾਂਦੀ ਹੈ।
ਹਾਂਜੀ, ਪਈ ਜੀ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਜੀ ਮਗਰ।
ਠੀਕ ਹੈ, ਤੇ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਤੀਜੇ ਸੂਈ ਹੈ ਵੀਰੇ।
ਦੂਜੇ ਸੂਏ।
ਦੂਜੇ।
ਠੀਕ ਹੈ, ਕਿੰਨਾ ਕੁ ਦੁੱਧ ਸੀ ਪਿਛਲੀ ਵਾਰ ਦਾ?
ਦੁੱਧ ਹੈ 30 ਕਿਲੋ ਹੈ ਜੀ।
30 ਕਿਲੋ।
ਹਾਂਜੀ।
ਐਤਕੀ ਗਰਮੀ ਦੇ ਹਿਸਾਬ 'ਚ ਆਪਾਂ ਲਾ ਕੇ ਚੱਲੀਏ ਵੀ 27 28 ਦੇ ਅੰਦਾਜ਼ੇ ਵਾਲੀ ਹੈਗੀ।
ਹਾਂ, 27 28 ਕਿਲੋ ਖੁੱਲਾ ਸੀ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ?
ਮੁੱਲ 95,000।
ਮਾਨਤਾਨ ਹੋ ਜਾਊਗਾ?
ਹਾਂ, ਮਾਨ।
ਚੋਣ ਚਵਾ ਧਾਰਾਂ ਦੀ ਓਕੇ ਆ?
ਪੂਰਾ ਜਮਾ ਓਕੇ।
ਚੋਇਆ ਮਾੜਾ ਮੋਟਾ ਬੋਲਾ ਪਹਿਲਾਂ ਆਪਾਂ?
ਹਾਂ, ਚੋਇਆ ਜੀ ਪਹਿਲਾਂ 4-5 ਕਿਲੋ ਦੁੱਧ ਦਿੱਤਾ।
ਠੀਕ ਹੈ, ਬੱਚਾ ਮੇਰਾ ਹੋ ਜਾਂਦਾ।
ਹਾਂ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈੜ ਦਾ, ਦੂਸਰਾ ਸੂਆ ਸੂਈ ਸਵਾਈ ਆ, ਜੇਰ ਇਹਦੀ ਪਈ ਜਾਂਦੀ ਆ ਤੇ ਲੇਵਾ ਦੇਖੋ ਅੱਗੇ ਪਿੱਛੇ ਦਾ, 4-5 ਕਿਲੋ ਬੋਲਾ ਬੈੜ ਦਾ ਚੋਇਆ ਵਾ ਬੱਚੇ ਵਗੈਰਾ ਨੂੰ ਆ ਕੇ, ਤੇ ਇਕੱਲੀ ਜੇਰ ਰਹਿ ਗਈ ਪੈਂਡਿੰਗ। ਕੱਦ ਕਾਠ ਬਹੁਤ ਆ, ਜਿੰਦ ਜਾਨ ਰਾਜੀ ਸਮੀ ਬਲੀ ਵੀ। ਸੋ ਮੂੰਹ ਮੱਥਾ ਦੇਖੋ, ਦੂਜਾ ਸੂਆ ਵੀਰ ਦੱਸਦੇ ਤੇ ਬਾਕੀ ਚਮੜੀ ਦੱਸਦੇ ਆ, ਲਾਚਕ ਚਮੜੀ ਦੇ ਵਿੱਚ ਆ, ਪਤਲੀ ਚਮੜੀ ਦੀ ਆ। ਦੁੱਧ ਨੂੰ ਖੈਰ ਖਰੀ ਰਹੂਗੀ, ਪਰ ਤੁਸੀਂ ਬੇਸ਼ੱਕ 27 28 ਮੰਨ ਲਿਓ, ਬਾਕੀ ਦੁੱਧ ਪੁੱਤ ਹੁੰਦੇ ਆ ਕਹਿੰਦੇ ਸੇਵਾ ਦੇ। 95,000 ਰੁਪਇਆ ਡਿਮਾਂਡ ਆ, ਇਹਦੇ ਵਿੱਚੋਂ ਬਾਕੀ ਮੌਕੇ ਤੇ ਬਣਦਾ ਮਾਨਤਾਨ ਹੋ ਜਾਊਗਾ। ਸੋ ਥਣ ਹਵਾਨਾ ਦੇਖੋ ਨੇੜੇ ਤੋਂ, ਚਾਰੇ ਥਾਂ ਨਿਕਲਵੇਂ ਸਾਫ ਸੁਥਰੇ ਵਿੱਥੀ ਤੇ ਸੋਹਣੀ ਚੰਗੀ ਮਿਲਕ ਵੇਨ ਦਿਖਾਈ ਦਿੰਦੀ ਆ।
ਆ ਦੂਜੀ।
ਅੱਗੇ 2 ਨੰਬਰ ਜਿਹੜੀ ਗੱਭਣ ਦੇਖੀ ਨੇ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਦੂਜੇ ਸੂਈ ਦੀ।
ਕੈ ਕੁ ਦਿਨ ਲੈਂਦੀ ਆ ਬਾਈ ਜੀ ਸੂਣ ਦੇ?
ਦਿਨ ਇਹ 10 ਪਏ ਆ ਜੀ।
10 ਦਿਨ ਇਹਦੇ ਸੂਣ ਚ ਬਾਕੀ। ਇਹਦਾ ਪਲੂਣ ਦਾ ਦੁੱਧ ਕੀ ਰਿਹਾ ਜੀ?
ਇਹਨੇ 28 ਕਿਲੋ ਕੱਢੇ ਜੀ।
27 28 ਕਿਲੋ, 25 ਕੁ ਮੰਨ ਕੇ ਲੈ ਸਕਦਾ ਬੰਦਾ। ਭਾਅ ਇਹਦਾ ਕੀ ਰਹੂਗਾ?
ਇਹਦਾ 95,000।
ਮਾਨਦਾਨ ਹੋ ਜਾਊਗਾ?
ਹਾਂ, ਮਾਨ ਤਾਂ।
ਤੇ ਦਿਨ ਨੈਟ ਕਿੰਨੇ ਪਏ ਆ ਇਹਦੇ?
ਦਿਨ ਤਾਂ ਜੀ 12 ਦਿਨ ਪਏ ਨੈਟ ਤਾਂ ਜੀ।
ਤੇ ਥਣਾ ਥੁਣਾ ਦੀ ਜਮਾ ਓਕੇ ਆ?
ਮੈਂ ਕਹਿੰਦਾ ਪੂਰੀ ਜਮਾ।
ਤੋਰੇ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ 95,000 ਰੁਪਿਆ ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ, ਸੋਹਣੀਆਂ ਨਾੜਾਂ ਦਿਖਾਈ ਦਿੰਦੀਆਂ, ਮਿਲਕ ਵੇਨ ਚੰਗੀ ਆ, ਅੱਗੇ ਪਿੱਛੇ ਦਾ ਹਵਾਨਾ ਕੱਢੂਗੀ। 25 ਕਿਲੋ ਤੋਂ ਪਾਰ ਦੁੱਧ ਮੰਨ ਕੇ ਲੈ ਲਿਓ, 95,000 ਰੁਪਿਆ ਕੀਮਤ ਆ, ਬਾਕੀ ਮੌਕੇ ਤੇ ਬਣਦਾ ਮਾਨਤਾਨ ਹੋ ਜੂ। ਦੂਜਾ ਸੂਆ ਵਹਿੜ ਸੂੰਦੀ ਪਈ ਆ, ਰਾਜੀ ਜਿੰਦ ਜਾਨ ਬਹੁਤ ਆ, ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਤੇ ਬੇਲ ਵਗੈਰਾ ਵਹਿੜ ਦੀ ਬਹੁਤ ਜ਼ਿਆਦਾ ਆ। ਪੂਰੀ ਰਾਜੀ ਸਮੀ ਵਾਲੀ ਵੀ, ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਕਿਸੇ ਪਾਸਿਓਂ। ਸੋ ਪੂਰੀ ਜਿੰਦ ਜਾਨ ਦੇ ਵਿੱਚ ਥੋੜਾ ਪੱਕੇ ਦਾ ਮੰਨਦੀ ਹੈਗੀ ਤੇ 95,000 ਰੁਪਇਆ ਕੀਮਤ, 95 ਉਹਦੀ ਆ। ਪਿੰਡ ਭਗਤਪੁਰਾ ਮੋੜ, ਪੱਖੋ ਕੈਂਚੇ ਨਜ਼ਦੀਕ ਆ ਗਏ, ਜ਼ਿਲ੍ਹਾ ਬਰਨਾਲਾ। ਤੇ ਵੀਰੇ ਨੰਬਰ ਬੋਲ ਦੇ ਦੁਬਾਰੇ ਆਪਣਾ।
ਨੰਬਰ 98764 33254।
ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ ਕੋਈ ਵੀ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।